ਰੱਬ ਨੇ ਮੈਨੂੰ ਬਹੁਤ ਸੋਹਣਾ ਬਣਾਇਆ, ਪਰ ਓਨੀ ਹੀ ਗਰੀਬੀ ਵੀ ਦਿੱਤੀ। ਸਾਡੇ ਘਰ ਦੀ ਗਰੀਬੀ ਦਾ ਬਹੁਤ ਵੱਡਾ ਕਾਰਨ ਮੇਰੇ ਪਿਓ ਦਾ ਜੁਆਰੀਪੁਣਾ ਸੀ। ਉਹ ਹਰ ਵਕਤ ਜੂਆ ਖੇਡਦਾ ਰਹਿੰਦਾ, ਨਾ ਕੋਈ ਕੰਮ ਕਰਦਾ। ਉਸ ਦੀ ਜੂਆ ਖੇਡਣ ਦੀ ਲਤ ਨੇ ਸਾਡੇ ਘਰ ਦਾ ਇੱਕ-ਇੱਕ ਸਮਾਨ ਵਕਾ ਦਿੱਤਾ। ਇੱਥੋਂ ਤੱਕ ਉਸ ਨੇ ਰਸੋਈ ਦੇ ਭਾਂਡੇ ਵੀ ਵੇਚ ਦਿੱਤੇ। ਸ਼ੁਰੂ-ਸ਼ੁਰੂ ਵਿੱਚ ਮੇਰੀ ਮਾਂ ਨੇ ਮੇਰੇ ਪਿਓ ਨੂੰ ਬਹੁਤ ਸਮਝਾਇਆ। ਇਸ ਦੀ ਵਜ੍ਹਾ ਨਾਲ ਸਾਡੇ ਘਰ ਵਿੱਚ ਆਏ ਦਿਨ ਲੜਾਈ ਹੁੰਦੀ ਰਹਿੰਦੀ, ਜਿਸ ਕਰਕੇ ਮੇਰਾ ਪਿਓ ਮੇਰੀ ਮਾਂ ਨੂੰ ਬਹੁਤ ਕੁੱਟਦਾ ਮਾਰਦਾ ਸੀ, ਜਿਸ ਤੋਂ ਤੰਗ ਆ ਕੇ ਮੇਰੀ ਮਾਂ ਨੇ ਹੁਣ ਉਸ ਦਾ ਖਹਿੜਾ ਵੀ ਛੱਡ ਦਿੱਤਾ ਤੇ ਆਪ ਕੰਮ ਕਰਨ ਲੱਗੀ, ਤਾਂ ਜੋ ਬੱਚਿਆਂ ਅਤੇ ਘਰ ਦਾ ਖਰਚਾ ਚਲਾ ਸਕੇ। ਮੇਰੀ ਮਾਂ ਇੱਕ ਸਕੂਲ ਵਿੱਚ ਸਾਫ਼-ਸਫ਼ਾਈ ਤੇ ਚਾਹ-ਪਾਣੀ ਬਰਤਨ ਦਾ ਕੰਮ ਕਰਨ ਲੱਗੀ। ਮਾਂ ਦੇ ਕੰਮ ਕਰਨ ਨਾਲ ਹੀ ਸਾਨੂੰ ਰੋਟੀ ਨਸੀਬ ਹੁੰਦੀ। ਪਰ ਮਾਂ ਦਾ ਸਾਥ ਸਾਨੂੰ ਬਹੁਤੀ ਦੇਰ ਨਾ ਮਿਲਿਆ। ਮੇਰੇ ਪਿਓ ਦੇ ਗਮ ਨੇ ਉਸ ਨੂੰ ਮਾਰ ਮੁਕਾਇਆ ਸੀ। ਮਾਂ ਇੱਕ ਦਿਨ ਬਿਮਾਰ ਹੋ ਕੇ ਮੰਜੇ 'ਤੇ ਅਜਿਹੀ ਡਿੱਗੀ ਕਿ ਮੁੜ ਕੇ ਉੱਠੀ ਹੀ ਨਹੀਂ। ਮੇਰੇ ਪਿਓ ਦੀਆਂ ਗਲਤ ਹਰਕਤਾਂ ਕਰਕੇ ਰਿਸ਼ਤੇਦਾਰ ਤਾਂ ਪਹਿਲਾਂ ਹੀ ਸਾਡੇ ਨਾਲੋਂ ਟੁੱਟ ਗਏ, ਹੁਣ ਤਾਂ ਕੋਈ ਸਾਡੇ ਘਰ ਆਉਂਦਾ ਵੀ ਨਹੀਂ ਸੀ ਤੇ ਨਾ ਹੀ ਸਾਨੂੰ ਕੋਈ ਬੁਲਾਉਂਦਾ ਸੀ। ਜਿਸ ਕਾਰਨ ਮੈਂ ਹੁਣ ਬਿਲਕੁਲ ਇਕੱਲੀ ਰਹਿ ਗਈ ਸੀ। ਮੇਰੇ ਪਿਓ ਬਹੁਤ ਹੀ ਜ਼ਿਆਦਾ ਸ਼ਰਾਬ ਪੀਂਦਾ ਸੀ। ਮੇਰਾ ਪਿਓ ਸ਼ਰਾਬ ਤੋਂ ਇਲਾਵਾ ਪਤਾ ਨਹੀਂ ਹੋਰ ਕਿੰਨੇ ਕੁ ਨਸ਼ੇ ਕਰਦਾ ਸੀ, ਜਿਸ ਦਾ ਸਾਨੂੰ ਅੰਦਾਜ਼ਾ ਵੀ ਨਹੀਂ ਸੀ। ਯਾਰਾਂ ਦੋਸਤਾਂ ਨਾਲ ਨਸ਼ੇ ਕਰਨੇ, ਸ਼ਰਾਬ ਪੀਣੀ ਤੇ ਜੂਆ ਖੇਡਣਾ, ਇਹ ਉਸ ਦਾ ਨਿੱਤ ਦਾ ਕੰਮ ਸੀ। ਇਸ ਕਰਕੇ ਮੇਰਾ ਪਿਓ ਹਮੇਸ਼ਾ ਹੀ ਘਰ ਤੋਂ ਬਾਹਰ ਰਹਿੰਦਾ। ਮੈਨੂੰ ਜਦੋਂ ਕਦੇ ਰੋਟੀ ਮਿਲਦੀ ਤਾਂ ਖਾ ਲੈਂਦੀ, ਨਹੀਂ ਤਾਂ ਭੁੱਖੇ ਪੇਟ ਹੀ ਸੌਂ ਜਾਂਦੀ। ਅੱਜ ਮਾਂ ਨੂੰ ਯਾਦ ਕਰ ਰਹੀ ਸੀ, ਇੰਨੇ ਨੂੰ ਜ਼ੋਰ ਨਾਲ ਦਰਵਾਜ਼ਾ ਖੁੱਲ੍ਹਿਆ। ਮੇਰਾ ਪਿਓ ਅੰਦਰ ਆਇਆ ਤੇ ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਅੱਜ ਜੂਏ ਵਿੱਚ ਹਰਾ ਦਿੱਤਾ ਹੈ। ਉਸ ਦੀ ਗੱਲ ਸੁਣ ਕੇ ਮੇਰੀ ਰੂਹ ਕੰਬ ਗਈ। ਮੇਰਾ ਪਿਓ ਮੈਨੂੰ ਕਹਿੰਦਾ, ਬਾਹਰ ਕੁਝ ਬੰਦੇ ਤੈਨੂੰ ਲੈਣ ਆਏ ਹਨ ਤੇ ਉਹਨਾਂ ਨਾਲ ਤੈਨੂੰ ਹੁਣ ਜਾਣਾ ਪੈਣਾ ਹੈ। ਮੈਂ ਆਪਣੇ ਪਿਓ ਵੱਲ ਨਫ਼ਰਤ ਭਰੀਆਂ ਅੱਖਾਂ ਨਾਲ ਵੇਖ ਰਹੀ ਸੀ। ਮੈਂ ਉਸ ਨੂੰ ਕਿਹਾ, ਤੂੰ ਬਾਪ ਨਹੀਂ ਹੋ ਸਕਦਾ, ਤੂੰ ਤਾਂ ਕਸਾਈ ਤੋਂ ਵੱਧ ਹੈ। ਉਸ ਨੂੰ ਨਸ਼ੇ ਵਿੱਚ ਕੁਝ ਵੀ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਕੀ ਕਰਨ ਜਾ ਰਿਹਾ ਹੈ। ਉਹ ਵਾਰ-ਵਾਰ ਮੇਰੇ ਅੱਗੇ ਹੱਥ ਜੋੜ ਰਿਹਾ ਸੀ, ਪਰ ਮੇਰੇ ਕੋਲੋਂ ਉਸ ਲਈ ਕੋਈ ਮਾਫ਼ੀ ਨਹੀਂ ਸੀ। ਤੇ ਨਾ ਹੀ ਉਸ ਦੇ ਰੋਣ ਦਾ ਮੇਰੇ 'ਤੇ ਕੋਈ ਅਸਰ ਹੋ ਰਿਹਾ ਸੀ। ਬਾਹਰ ਖੜ੍ਹੇ ਲੋਕ ਜ਼ੋਰ ਨਾਲ ਦਰਵਾਜ਼ਾ ਖੜਕਾ ਰਹੇ ਸੀ। ਜਿਨ੍ਹਾਂ ਨੇ ਮੈਨੂੰ ਜੂਏ ਵਿੱਚ ਜਿੱਤਿਆ ਸੀ, ਉਹ ਕਹਿ ਰਹੇ ਸੀ ਕਿ ਕੁੜੀ ਨੂੰ ਛੇਤੀ ਭੇਜ ਦਿਓ। ਮੇਰੇ ਪਿਓ ਨੇ ਇੱਕ ਵਾਰ ਮੈਥੋਂ ਮਾਫ਼ੀ ਮੰਗੀ ਤੇ ਮੇਰੀ ਬਾਂਹ ਫੜ ਕੇ ਘਰ ਤੋਂ ਬਾਹਰ ਲੈ ਗਿਆ। ਬਾਹਰ ਦੋ ਮੁੰਡੇ ਖੜ੍ਹੇ ਸੀ ਜੋ ਬਿਲਕੁਲ ਗੁੰਡੇ ਲੱਗ ਰਹੇ ਸੀ। ਮੇਰੇ ਪਿਓ ਨੇ ਮੇਰਾ ਹੱਥ ਉਹਨਾਂ ਦੇ ਹੱਥ ਵਿੱਚ ਦੇ ਦਿੱਤਾ। ਉਹ ਮੈਨੂੰ ਲੈ ਕੇ ਗੱਡੀ ਵਿੱਚ ਬੈਠ ਗਏ। ਮੈਂ ਰੋਂਦੀ ਕੁਰਲਾਂਦੀ ਰਹੀ, ਕਿਸੇ 'ਤੇ ਕੋਈ ਅਸਰ ਨਹੀਂ ਹੋਇਆ।
ਮੇਰਾ ਪਿਓ ਉੱਥੇ ਹੀ ਢੇਰ ਹੋ ਗਿਆ। ਫਿਰ ਉਹਨਾਂ ਮੁੰਡਿਆਂ ਨੇ ਮੈਨੂੰ ਇੱਕ ਕੋਠੇ ਵਾਲੀ ਔਰਤ ਕੋਲ ਜਾ ਕੇ ਵੇਚ ਦਿੱਤਾ ਤੇ ਉਹ ਪੈਸੇ ਲੈ ਕੇ ਚਲੇ ਗਏ। ਉਸ ਨੇ ਇੱਕ ਮੁੰਡੇ ਨੂੰ ਕਿਹਾ ਕਿ ਇਸ ਨੂੰ ਕੁੜੀਆਂ ਵਾਲੇ ਕਮਰੇ ਵਿੱਚ ਛੱਡ ਆਓ, ਇਹ ਅੱਜ ਤੋਂ ਇੱਥੇ ਹੀ ਰਹੇਗੀ। ਉਹ ਮੈਨੂੰ ਅਜੀਬ ਜਿਹੀ ਲੱਗ ਰਹੀ ਸੀ। ਮੈਂ ਉਸ ਮੁੰਡੇ ਦੇ ਪਿੱਛੇ-ਪਿੱਛੇ ਜਾ ਰਹੀ ਸੀ। ਫਿਰ ਉਸਨੇ ਮੈਨੂੰ ਕੁੜੀਆਂ ਵਾਲੇ ਇੱਕ ਕਮਰੇ ਵਿੱਚ ਭੇਜ ਦਿੱਤਾ, ਜਿੱਥੇ ਪਹਿਲਾਂ ਹੀ ਕਈ ਕੁੜੀਆਂ ਬੈਠੀਆਂ ਸੀ। ਮੈਂ ਉੱਥੇ ਜਾ ਕੇ ਰੋਣ ਲੱਗੀ, ਪਰ ਕਿਸੇ ਨੂੰ ਮੇਰੇ ਹੰਝੂਆਂ 'ਤੇ ਕੋਈ ਅਸਰ ਨਹੀਂ ਸੀ ਹੋ ਰਿਹਾ। ਉਹਨਾਂ ਵਿੱਚੋਂ ਇੱਕ ਕੁੜੀ ਉੱਠ ਕੇ ਮੇਰੇ ਕੋਲ ਆਈ ਤੇ ਮੈਨੂੰ ਕਹਿਣ ਲੱਗੀ, ਭੈਣੇ, ਸਾਡੇ ਹੰਝੂਆਂ ਦਾ ਇੱਥੇ ਕੋਈ ਮੁੱਲ ਨਹੀਂ ਪੈਣਾ, ਕੋਈ ਫਾਇਦਾ ਨਹੀਂ। ਮੈਂ ਸੋਚ ਰਹੀ ਸੀ, ਮੇਰੇ ਪਿਓ ਨੂੰ ਮੇਰੇ ਉੱਤੇ ਜ਼ਰਾ ਵੀ ਤਰਸ ਨਹੀਂ ਆਇਆ। ਮੈਂ ਸੁਣ ਰਹੀ ਸੀ ਇੱਥੇ ਨੱਚਣ ਤੋਂ ਬਿਨਾਂ ਗਲਤ ਕੰਮ ਵੀ ਹੁੰਦੇ ਹਨ। ਇੰਨੇ ਨੂੰ ਇੱਕ ਮੁੰਡਾ ਆਇਆ ਤੇ ਮੇਰੀ ਫੋਟੋ ਖਿੱਚ ਕੇ ਲੈ ਗਿਆ। ਮੈਂ ਉਸ ਕੁੜੀ ਨੂੰ ਪੁੱਛਿਆ, ਇਸ ਨੇ ਮੇਰੀ ਫੋਟੋ ਕਿਉਂ ਖਿੱਚੀ ਹੈ? ਤਾਂ ਉਸਨੇ ਕਿਹਾ, ਇੱਥੇ ਰਾਤ ਨੂੰ ਗ੍ਰਾਹਕ ਆਉਂਦੇ ਹਨ। ਸਾਰੀਆਂ ਕੁੜੀਆਂ ਦੀਆਂ ਫੋਟੋਆਂ ਗ੍ਰਾਹਕਾਂ ਨੂੰ ਦਿਖਾਈਆਂ ਜਾਂਦੀਆਂ ਹਨ। ਜਿਹੜੀ ਕੁੜੀ ਜਿਸ ਨੂੰ ਪਸੰਦ ਆਉਂਦੀ ਹੈ, ਉਹ ਉਸ ਕੁੜੀ ਨਾਲ ਹੀ ਰਾਤ ਗੁਜ਼ਾਰਦਾ ਹੈ। ਸੁਣ ਕੇ ਮੈਂ ਤਾਂ ਕੰਬ ਗਈ। ਮੈਨੂੰ ਆਪਣੇ ਆਪ ਨਾਲ ਨਫ਼ਰਤ ਹੋ ਰਹੀ ਸੀ। ਰਾਤ ਨੂੰ ਉਹੀ ਮੁੰਡਾ ਆਇਆ ਤੇ ਕਹਿਣ ਲੱਗਾ, ਰੂਬੀ ਆ ਜਾ, ਉਸ ਕੁੜੀ ਨੂੰ ਆਪਣੇ ਨਾਲ ਲੈ ਗਿਆ। ਮੈਂ ਸੋਚ ਰਹੀ ਸੀ, ਉਹ ਮੁੰਡਾ ਜਦ ਦੁਬਾਰਾ ਆਏਗਾ, ਮੇਰਾ ਨਾਮ ਬੋਲੇਗਾ ਤਾਂ ਫਿਰ ਮੈਂ ਕੀ ਕਰਾਂਗੀ? ਮੈਂ ਰੱਬ ਅੱਗੇ ਵਾਰ-ਵਾਰ ਅਰਦਾਸਾਂ ਕਰ ਰਹੀ ਸੀ ਕਿ ਮੇਰੀ ਇੱਜ਼ਤ ਬਚਾ ਲੈ। ਉਹ ਮੁੰਡਾ ਥੋੜ੍ਹੀ-ਥੋੜ੍ਹੀ ਦੇਰ ਬਾਅਦ ਆਉਂਦਾ ਤੇ ਇੱਕ-ਇੱਕ ਕਰਕੇ ਕੁੜੀਆਂ ਦੇ ਨਾਮ ਬੋਲਦਾ ਸੀ। ਜਿਸ ਦਾ ਨਾਮ ਬੋਲਦਾ, ਉਹੀ ਕੁੜੀ ਨਾਲ ਤੁਰ ਪੈਂਦੀ। ਅਖੀਰ ਮੈਂ ਹੀ ਇਕੱਲੀ ਰਹਿ ਗਈ ਸੀ। ਹੁਣ ਮੈਨੂੰ ਯਕੀਨ ਹੋ ਗਿਆ ਸੀ ਕਿ ਇਸ ਵਾਰ ਉਹ ਮੈਨੂੰ ਹੀ ਲੈ ਕੇ ਜਾਏਗਾ, ਪਰ ਰੱਬ ਦਾ ਸ਼ੁਕਰ ਹੈ ਕਿ ਪੂਰੀ ਰਾਤ ਬੀਤਣ ਤੋਂ ਬਾਅਦ ਵੀ ਕੋਈ ਵੀ ਮੇਰੇ ਲਈ ਨਹੀਂ ਆਇਆ। ਮੈਂ ਰੱਬ ਦਾ ਸ਼ੁਕਰਾਨਾ ਕੀਤਾ, ਉਸ ਨੇ ਮੇਰੀ ਇੱਜ਼ਤ ਬਚਾ ਲਈ। ਪੂਰੀ ਰਾਤ ਮੈਨੂੰ ਜਾਗਦਿਆਂ ਹੀ ਲੰਘਾਉਣੀ ਪਈ। ਬਾਕੀ ਸਾਰੀਆਂ ਕੁੜੀਆਂ ਆਪਣੇ ਕਮਰੇ ਵਿੱਚ ਆਈਆਂ ਤੇ ਆ ਕੇ ਸੌਂ ਗਈਆਂ। ਮੈਨੂੰ ਵੀ ਨੀਂਦ ਆ ਰਹੀ ਸੀ ਤੇ ਮੈਂ ਵੀ ਸੌਂ ਗਈ। ਫਿਰ ਦੁਪਹਿਰ ਦੇ 2 ਵਜੇ ਸੀ ਕਿ ਰਾਜੂ ਨੇ ਸਾਰੀਆਂ ਕੁੜੀਆਂ ਨੂੰ ਜਗਾ ਦਿੱਤਾ, ਪਰ ਮੈਨੂੰ ਨਹੀਂ ਸੀ ਪਤਾ। ਇੰਨੇ ਨੂੰ ਕੋਠੇ ਵਾਲੀ ਮਾਲਕਣ ਆ ਗਈ। ਗੁੱਸੇ ਵਿੱਚ ਬੋਲੀ, ਰਾਤ ਕਿਸ ਦੀ ਤਬੀਅਤ ਖਰਾਬ ਹੋਈ ਸੀ? ਸਾਰਿਆਂ ਨੇ ਇੱਕ ਦੂਜੇ ਦੇ ਮੂੰਹ ਵੱਲ ਵੇਖ ਰਹੀਆਂ ਸੀ। ਤਾਂ ਇੱਕ ਕੁੜੀ ਨੇ ਮੇਰੇ ਵੱਲ ਇਸ਼ਾਰਾ ਕਰਕੇ ਕਿਹਾ, ਉਸ ਕੁੜੀ ਦੀ ਤਬੀਅਤ ਖਰਾਬ ਹੋ ਗਈ ਸੀ। ਉਹ ਮੇਰੇ ਕੋਲ ਆਏ ਤੇ ਉਸਨੇ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਿਆ ਤਾਂ ਮੈਨੂੰ ਕਹਿਣ ਲੱਗੀ, ਕੁੜੀਏ, ਮੈਂ ਤੈਨੂੰ ਬਹੁਤ ਪੈਸੇ ਦੇ ਕੇ ਖਰੀਦਿਆ ਹੈ, ਕੋਈ ਬਹਾਨਾ ਨਹੀਂ ਚੱਲੇਗਾ।
ਤੂੰ ਹੁਣ ਇੱਥੇ ਹੀ ਰਹਿਣਾ ਹੈ ਤੇ ਉਹੀ ਸਭ ਕਰਨਾ ਪਵੇਗਾ ਜੋ ਬਾਕੀ ਸਾਰੀਆਂ ਕੁੜੀਆਂ ਕਰਦੀਆਂ ਹਨ। ਮੈਂ ਉਸ ਔਰਤ ਅੱਗੇ ਆਪਣੇ ਹੱਥ ਜੋੜ ਕੇ ਖੜ੍ਹ ਗਈ, ਉਸ ਦੇ ਮਿੰਨਤਾਂ ਤਰਲੇ ਕਰਨ ਲੱਗੀ। ਮੈਂ ਉਸ ਨੂੰ ਕਿਹਾ, ਮੈਨੂੰ ਜਾਣ ਦਿਓ, ਮੈਂ ਇੱਕ ਇੱਜ਼ਤਦਾਰ ਘਰ ਦੀ ਕੁੜੀ ਹਾਂ। ਉਹ ਕਹਿਣ ਲੱਗੀ, ਇਹ ਦੇਖ, ਸਾਰੀਆਂ ਇੱਜ਼ਤਦਾਰ ਹੀ ਹੁੰਦੀਆਂ ਹਨ। ਅੱਜ ਰਾਤ ਮੁੰਬਈ ਤੋਂ ਮੀਟਿੰਗ ਦੇ ਲਈ ਬਹੁਤ ਸਾਰੇ ਗ੍ਰਾਹਕ ਆਉਣੇ ਹਨ। ਉਹਨਾਂ ਨੇ ਰਾਤ ਇੱਥੇ ਹੀ ਰੁਕਣਾ ਹੈ ਤੇ ਕੱਲ੍ਹ ਉਹਨਾਂ ਦੀ ਮੀਟਿੰਗ ਹੈ, ਕੱਲ੍ਹ ਚਲੇ ਜਾਣਗੇ। ਬਹੁਤ ਮਹਿੰਗੇ ਗ੍ਰਾਹਕ ਹਨ ਤੇ ਵਧੀਆ ਤਿਆਰ ਹੋ ਕੇ ਰਹਿਣਾ। ਉਸ ਨੂੰ ਛੋਟੀ ਉਮਰ ਦੀਆਂ ਤੇ ਸੋਹਣੀਆਂ ਕੁੜੀਆਂ ਪਸੰਦ ਹਨ। ਰਾਜੂ ਤੈਨੂੰ ਨਵੇਂ ਕੱਪੜੇ ਲਿਆ ਕੇ ਦੇਵੇਗਾ, ਚੰਗੀ ਤਰ੍ਹਾਂ ਤਿਆਰ ਹੋ ਜਾਈਂ। ਉਸ ਔਰਤ ਦੇ ਜਾਣ ਤੋਂ ਬਾਅਦ ਮੈਂ ਫਿਰ ਉੱਚੀ-ਉੱਚੀ ਰੋਣ ਲੱਗੀ। ਰਾਜੂ ਨੇ ਮੈਨੂੰ ਨਵੇਂ ਕੱਪੜੇ ਲਿਆ ਕੇ ਦਿੱਤੇ ਜੋ ਮੈਂ ਪਾ ਲਏ, ਪਰ ਮੈਂ ਤਿਆਰ ਨਹੀਂ ਸੀ ਹੋਣਾ ਚਾਹੁੰਦੀ। ਪਰ ਇੱਕ ਕੁੜੀ ਨੇ ਕਿਹਾ, ਜੋ ਮਾਲਕਣ ਦੀ ਗੱਲ ਨਹੀਂ ਮੰਨਦਾ, ਉਸ ਨੂੰ ਬਹੁਤ ਕੁੱਟਿਆ ਮਾਰਿਆ ਜਾਂਦਾ ਹੈ। ਡਰ ਦੇ ਕਾਰਨ ਮੈਂ ਤਿਆਰ ਹੋ ਗਈ। ਜਿੰਨੀਆਂ ਵੀ ਉੱਥੇ ਕੁੜੀਆਂ ਸੀ, ਸਭ ਤੋਂ ਸੋਹਣੀ ਲੱਗ ਰਹੀ ਸੀ ਮੈਂ। ਸਾਰੀਆਂ ਕੁੜੀਆਂ ਮੈਨੂੰ ਘੂਰ-ਘੂਰ ਕੇ ਦੇਖ ਰਹੀਆਂ ਸੀ। ਰਾਜੂ ਕਮਰੇ ਵਿੱਚ ਆਇਆ, ਜਿਸ-ਜਿਸ ਕੁੜੀ ਦਾ ਨਾਮ ਲੈਂਦਾ, ਉਹੀ ਕੁੜੀ ਉਸਦੇ ਪਿੱਛੇ-ਪਿੱਛੇ ਚਲੀ ਜਾਂਦੀ। ਸਾਰੀਆਂ ਕੁੜੀਆਂ ਇੱਕ-ਇੱਕ ਕਰਕੇ ਚਲੀਆਂ ਗਈਆਂ, ਮੈਂ ਇਕੱਲੀ ਰਹਿ ਗਈ ਸੀ। ਪਰ ਪਿਛਲੀ ਰਾਤ ਦੀ ਤਰ੍ਹਾਂ ਅੱਜ ਵੀ ਰਾਜੂ ਨੇ ਮੇਰਾ ਨਾਮ ਨਹੀਂ ਲਿਆ। ਅੱਜ ਫਿਰ ਵਾਹਿਗੁਰੂ ਨੇ ਮੇਰੀ ਇੱਜ਼ਤ ਬਚਾ ਲਈ ਸੀ। ਸਵੇਰ ਹੋਈ ਹੈ, ਸਾਰੀਆਂ ਕੁੜੀਆਂ ਆਈਆਂ ਤੇ ਆ ਕੇ ਸੌਂ ਗਈਆਂ। ਮੈਂ ਸੋਚ ਰਹੀ ਸੀ ਕਿ ਗ੍ਰਾਹਕ ਮੇਰੀ ਫੋਟੋ ਨੂੰ ਪਸੰਦ ਕਿਉਂ ਨਹੀਂ ਕਰ ਰਹੇ, ਪਰ ਦੂਜੇ ਪਾਸੇ ਮੈਂ ਖੁਸ਼ ਵੀ ਬਹੁਤ ਸੀ ਕਿ ਮੇਰੀ ਇੱਜ਼ਤ ਬਚ ਰਹੀ ਹੈ। ਜਦੋਂ ਮੈਂ ਆਪਣੇ ਪਿੰਡ ਰਹਿੰਦੀ ਹੁੰਦੀ ਸੀ ਤਾਂ ਸਾਰੀਆਂ ਕੁੜੀਆਂ ਮੇਰੇ ਤੋਂ ਖਾਰ ਖਾਂਦੀਆਂ ਸੀ ਤੇ ਰਿਸ਼ਤੇਦਾਰਾਂ ਦੀਆਂ ਕੁੜੀਆਂ ਵੀ ਬਹੁਤ ਖਾਰ ਖਾਂਦੀਆਂ ਸੀ। ਪਰ ਮੇਰੇ ਪਿਓ ਦੀਆਂ ਗਲਤ ਹਰਕਤਾਂ ਕਰਕੇ ਮੇਰੇ ਲਈ ਕੋਈ ਰਿਸ਼ਤਾ ਨਹੀਂ ਆਉਂਦਾ ਸੀ। ਕਈ ਵਾਰ ਮਾਂ-ਪਿਓ ਦੇ ਗਲਤ ਕੰਮਾਂ ਦਾ ਨਤੀਜਾ ਔਲਾਦ ਨੂੰ ਭੁਗਤਣਾ ਪੈਂਦਾ ਹੈ। ਮੇਰੇ ਪਿਓ ਦੀਆਂ ਹਰਕਤਾਂ ਦੇ ਦਾਗ ਮੇਰੀ ਜ਼ਿੰਦਗੀ ਉੱਤੇ ਲੱਗ ਚੁੱਕੇ ਸਨ। ਮੇਰੀ ਮਾਂ ਦੱਸਦੀ ਸੀ ਕਿ ਮੇਰਾ ਪਿਓ ਪਹਿਲਾਂ ਬਹੁਤ ਜ਼ਿਆਦਾ ਸਮਝਦਾਰ ਤੇ ਸਾਊ ਹੁੰਦਾ ਸੀ। ਪਤਾ ਨਹੀਂ ਕਿਵੇਂ ਉਸ ਨੂੰ ਇਹ ਭੈੜੀ ਲਤ ਲੱਗ ਗਈ। ਮੈਨੂੰ ਯਾਦ ਹੈ, ਜਦੋਂ ਮੈਂ ਛੋਟੀ ਸੀ, ਮੇਰੀ ਮਾਂ ਹਰ ਵਕਤ ਮੇਰੇ ਪਿਓ ਨੂੰ ਸਮਝਾਉਂਦੀ ਸੀ ਕਿ ਇਹ ਗਲਤ ਕੰਮਾਂ ਦੇ ਨਤੀਜੇ ਹੁੰਦੇ ਹਨ, ਪਰ ਮੇਰੇ ਪਿਓ ਨੇ ਉਸ ਦੀ ਇੱਕ ਨਾ ਸੁਣੀ। ਇੱਥੇ ਬੈਠੀ ਮੈਂ ਸੋਚ ਰਹੀ ਸੀ ਕਿ ਜੇ ਮੈਨੂੰ ਮੇਰੇ ਪਿਓ ਦੀਆਂ ਇਹਨਾਂ ਹਰਕਤਾਂ ਬਾਰੇ ਪਹਿਲਾਂ ਪਤਾ ਹੁੰਦਾ ਤਾਂ ਮੈਂ ਆਪਣੇ ਘਰ ਤੋਂ ਹੀ ਕਿਤੇ ਭੱਜ ਜਾਂਦੀ, ਫਿਰ ਮੈਨੂੰ ਇੱਥੇ ਨਾ ਫਸਣਾ ਪੈਂਦਾ। ਇੱਥੇ ਹਰ ਪਲ ਮੇਰਾ ਦਮ ਘੁੱਟਦਾ ਰਿਹਾ। ਕਦੇ ਮੈਂ ਸੋਚਦੀ ਮੈਂ ਆਪਣੇ ਆਪ ਨੂੰ ਖ਼ਤਮ ਕਰ ਲਵਾਂ, ਕਿਉਂਕਿ ਅਜਿਹੀ ਜ਼ਿੰਦਗੀ ਜੀਣ ਨਾਲੋਂ ਤਾਂ ਮੌਤ ਕਿਤੇ ਜ਼ਿਆਦਾ ਚੰਗੀ ਹੈ। ਮੈਂ ਫਿਰ ਇੱਥੋਂ ਭੱਜਣ ਦਾ ਇਰਾਦਾ ਕੀਤਾ।
ਕਿ ਸੋਚਿਆ ਜੇ ਮਰਨਾ ਹੀ ਹੈ ਤਾਂ ਕੁਝ ਕਰਕੇ ਹੀ ਮਰਾਂ। ਪਰ ਇੱਥੋਂ ਭੱਜਣਾ ਬਹੁਤ ਮੁਸ਼ਕਲ ਸੀ, ਕਿਉਂਕਿ ਮਾਲਕਣ ਦੇ ਚਾਰੇ ਪਾਸੇ ਪਹਿਰੇਦਾਰ ਬੈਠੇ ਹੋਏ ਸਨ। ਹੁਣ ਮੈਨੂੰ ਇੱਥੇ ਆਇਆਂ 10 ਦਿਨ ਹੋ ਚੁੱਕੇ ਸੀ। ਕਿਸੇ ਵੀ ਗ੍ਰਾਹਕ ਨੂੰ ਮੈਂ ਹਜੇ ਤੱਕ ਪਸੰਦ ਨਹੀਂ ਸੀ ਆਈ, ਪਰ ਪੂਰੀ ਰਾਤ ਜਾਗਦਿਆਂ ਲੰਘਾਉਣੀ ਪੈਂਦੀ ਸੀ, ਕੀ ਪਤਾ ਕਦੋਂ ਨਾਮ ਬੋਲਿਆ ਜਾਵੇ। ਮੇਰੇ ਨਾਲ-ਨਾਲ ਬਾਕੀ ਕੁੜੀਆਂ ਵੀ ਹੈਰਾਨ ਸੀ ਕਿ ਇਸ ਦਾ ਨਾਮ ਕਿਉਂ ਨਹੀਂ ਬੋਲਿਆ ਜਾਂਦਾ। ਮੈਂ ਸੋਚਦੀ ਕਿ ਆਪਣੇ ਘਰ ਵਿੱਚ ਰੁੱਖੀ-ਮਿੱਸੀ ਜੋ ਵੀ ਮਿਲਦੀ ਸੀ, ਘੱਟੋ-ਘੱਟ ਇੱਜ਼ਤ ਨਾਲ ਤਾਂ ਖਾਂਦੀ ਸੀ। ਇੱਕ ਦਿਨ ਰਾਜੂ ਨੂੰ ਮੈਂ ਦੇਖ ਰਹੀ ਸੀ, ਮੈਨੂੰ ਲੱਗਿਆ ਜਿਵੇਂ ਉਹ ਬਹੁਤ ਮਜਬੂਰੀ ਨਾਲ ਇਹ ਕੰਮ ਕਰ ਰਿਹਾ ਹੋਵੇ। ਉਹ ਮੈਨੂੰ ਬਹੁਤ ਭਲਾ ਇਨਸਾਨ ਲੱਗਦਾ ਸੀ। ਫਿਰ ਮੈਂ ਸੋਚਿਆ ਮਾਲਕਣ ਨੂੰ ਪੁੱਛ ਕੇ ਦੇਖਦੀ ਹਾਂ ਕਿ ਮੈਨੂੰ ਇੱਥੋਂ ਜਾਣ ਦੇਵੇ, ਮੈਂ ਬਾਹਰ ਜਾ ਕੇ ਕੋਈ ਕੰਮ ਕਰਾਂਗੀ ਤੇ ਉਸਦੇ ਸਾਰੇ ਪੈਸੇ ਵਾਪਸ ਕਰ ਦੇਵਾਂਗੀ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗੀ ਤੇ ਮੈਨੂੰ ਕਹਿੰਦੀ, ਮੈਨੂੰ ਮੂਰਖ ਬਣਾ ਰਹੀ ਐਂ ਜੋ ਤੈਨੂੰ ਇੱਥੋਂ ਜਾਣ ਦਿਆਂਗੀ। ਤੂੰ ਤਾਂ ਮੇਰੀ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਏਂ। ਥੱਕ ਹਾਰ ਕੇ ਮੈਂ ਫਿਰ ਆਪਣੇ ਕਮਰੇ ਵਿੱਚ ਵਾਪਸ ਆ ਗਈ। ਅੱਜ ਫਿਰ ਸਾਰੀਆਂ ਕੁੜੀਆਂ ਵਾਰੋ-ਵਾਰੀ ਚਲੀਆਂ ਗਈਆਂ। ਅੱਜ ਫਿਰ ਮੇਰਾ ਨਾਮ ਨਹੀਂ ਸੀ ਬੋਲਿਆ ਗਿਆ। ਮੈਂ ਬੈਠ ਕੇ ਭੱਜਣ ਦੀ ਸਕੀਮ ਸੋਚ ਰਹੀ ਸੀ। ਫਿਰ ਸਾਹਮਣੇ ਮੈਨੂੰ ਰਾਜੂ ਦਿਖਿਆ। ਉਹ ਕਿਸੇ ਆਦਮੀ ਨੂੰ ਮੇਰੀ ਤਸਵੀਰ ਦਿਖਾ ਰਿਹਾ ਸੀ। ਉਹ ਆਦਮੀ ਨੂੰ ਜਦੋਂ ਮੈਂ ਦੇਖਿਆ ਤਾਂ ਮੇਰੇ ਸਿਰ 'ਤੇ ਅਸਮਾਨ ਡਿੱਗ ਪਿਆ। ਇਹ ਆਦਮੀ ਮੇਰੇ ਪਿੰਡ ਦਾ ਰਹਿਣ ਵਾਲਾ ਸੀ, ਜਿਸ ਦੀ ਉਮਰ 40 ਤੋਂ 50 ਸਾਲ ਹੋਵੇਗੀ। ਉਸ ਦੀਆਂ ਆਪਣੀਆਂ ਜਵਾਨ ਧੀਆਂ ਸਨ। ਉਸ ਨੂੰ ਇਸ ਜਗ੍ਹਾ 'ਤੇ ਦੇਖ ਕੇ ਮੈਂ ਸੋਚ ਰਹੀ ਸੀ ਕਿ ਜਿਸ ਆਦਮੀ ਦੀ ਸਾਰੇ ਪਿੰਡ ਵਿੱਚ ਬਹੁਤ ਇੱਜ਼ਤ ਹੁੰਦੀ ਹੈ, ਉਹ ਇਸ ਜਗ੍ਹਾ 'ਤੇ ਕਿਉਂ ਆਇਆ ਹੈ। ਉਸ ਦੀ ਸ਼ਰਾਫਤ ਦੀ ਅੱਜ ਪੋਲ ਖੁੱਲ੍ਹ ਚੁੱਕੀ ਸੀ। ਮੈਂ ਡਰਦੇ ਮਾਰੇ ਕਮਰੇ ਵਿੱਚ ਆ ਗਈ ਤੇ ਮੈਂ ਆਪਣੇ ਰੱਬ ਨੂੰ ਯਾਦ ਕਰਨ ਲੱਗੀ, ਹੇ ਰੱਬਾ, ਮੈਨੂੰ ਬਚਾ ਲੈ। ਫਿਰ ਥੋੜ੍ਹੀ ਦੇਰ ਬਾਅਦ ਮੈਂ ਜਾ ਕੇ ਦੇਖਿਆ, ਰਾਜੂ ਕੁਰਸੀ 'ਤੇ ਬੈਠਾ ਸੀ। ਮੈਂ ਕੋਲ ਜਾ ਕੇ ਪੁੱਛਿਆ ਕਿ ਉਹ ਕੌਣ ਸੀ ਤਾਂ ਉਹ ਮੈਨੂੰ ਦੇਖ ਕੇ ਬੋਲਿਆ, ਤੂੰ ਕੀ ਕਰੇਂਗੀ ਇਹ ਜਾਣ ਕੇ, ਇੱਥੇ ਤਾਂ ਹਜ਼ਾਰਾਂ ਲੋਕ ਰੋਜ਼ ਆਉਂਦੇ ਹਨ। ਇਹ ਵੀ ਇੱਕ ਗ੍ਰਾਹਕ ਸੀ। ਤੇਰੀ ਵੀ ਤਸਵੀਰ ਦਿਖਾਈ ਤਾਂ ਕਹਿਣ ਲੱਗਾ, ਮੈਂ ਤਾਂ ਇਸ ਕੁੜੀ ਨੂੰ ਜਾਣਦਾ ਹਾਂ, ਇਹ ਇੱਥੇ ਤੱਕ ਕਿਵੇਂ ਪਹੁੰਚੀ? ਫਿਰ ਮੈਂ ਉਸ ਨੂੰ ਦੱਸ ਦਿੱਤਾ ਕਿ ਉਸ ਦੇ ਪਿਓ ਨੇ ਉਸ ਨੂੰ ਵੇਚ ਦਿੱਤਾ, ਕਿਉਂਕਿ ਮਹੀਨੇ ਤੋਂ ਉੱਪਰ ਹੋ ਚੁੱਕਿਆ ਸੀ ਮੈਨੂੰ ਇੱਥੇ ਰਹਿੰਦਿਆਂ, ਪਰ ਅੱਜ ਵੀ ਮੈਂ ਬਿਲਕੁਲ ਪਵਿੱਤਰ ਸੀ। ਅੱਜ ਫਿਰ ਮੈਂ ਭੱਜਣ ਦਾ ਇਰਾਦਾ ਕੀਤਾ ਤੇ ਬਾਹਰ ਦੇਖਿਆ ਦੋ ਬੰਦੇ ਪਹਿਰੇ ਦੇ ਰਹੇ ਸੀ। ਮੈਂ ਬਾਹਰ ਦੇਖਿਆ ਇੱਕ ਆਦਮੀ ਉਸ ਕੋਲ ਖੜ੍ਹਾ ਸੀ, ਅੱਜ ਵੀ ਇੱਕ ਫੋਟੋ ਦਿਖਾ ਰਿਹਾ ਸੀ। ਉਸ ਆਦਮੀ ਨੇ ਉਹ ਫੋਟੋ ਦੇਖ ਕੇ ਅਜੀਬ ਜਿਹਾ ਵਿਵਹਾਰ ਕੀਤਾ ਤੇ ਕਹਿੰਦਾ, ਮੈਨੂੰ ਮਰਨ ਦਾ ਕੋਈ ਸ਼ੌਕ ਨਹੀਂ, ਜੇ ਕੋਈ ਹੋਰ ਕੁੜੀ ਹੈਗੀ ਤਾਂ ਦੱਸ, ਨਹੀਂ ਤਾਂ ਮੈਂ ਕੱਲ੍ਹ ਨੂੰ ਆ ਜਾਵਾਂਗਾ।
ਇੰਨਾ ਕਹਿ ਕੇ ਉਹ ਚਲਿਆ ਗਿਆ। ਮੈਂ ਰਾਜੂ ਕੋਲ ਗਈ, ਉਸ ਦੇ ਬਾਰੇ ਪੁੱਛਣ ਲੱਗੀ ਕਿ ਇੰਨੇ ਨੂੰ ਮਾਲਕਣ ਰਾਜੂ ਦੇ ਕੋਲ ਆ ਕੇ ਪੁੱਛਣ ਲੱਗੀ ਕਿ ਕੋਈ ਨਵੀਂ ਕੁੜੀ ਲਈ ਆਇਆ ਹੈ ਕਿ ਨਹੀਂ। ਰਾਜੂ ਨੇ ਕਿਹਾ, ਨਹੀਂ ਮੈਡਮ ਜੀ, ਉਸ ਆਦਮੀ ਕੋਲ ਪੈਸੇ ਘੱਟ ਸੀ, ਉਹ ਥੋੜ੍ਹੇ ਪੈਸਿਆਂ 'ਤੇ ਕੁੜੀ ਨਾਲ ਰਹਿਣ ਦੀ ਜਿੱਦ ਕਰ ਰਿਹਾ ਸੀ। ਜਦੋਂ ਮੈਂ ਨਹੀਂ ਮੰਨਿਆ ਤਾਂ ਉਹ ਚਲਾ ਗਿਆ। ਮਾਲਕਣ ਨੇ ਕਿਹਾ, ਹਾਂ, ਤੂੰ ਠੀਕ ਕੀਤਾ। ਅਜੇ ਤੱਕ ਉਸ ਕੁੜੀ ਨੂੰ ਕਿਸੇ ਨੇ ਨਹੀਂ ਛੂਹਿਆ। ਮੈਂ ਉਸ ਨੂੰ ਕਿਸੇ ਅਮੀਰ ਆਦਮੀ ਅੱਗੇ ਪੇਸ਼ ਕਰਾਂਗੀ, ਜੋ ਸਾਨੂੰ ਬਹੁਤ ਜ਼ਿਆਦਾ ਪੈਸੇ ਦੇ ਸਕੇ। ਉਸ ਦੀ ਇਹ ਗੱਲ ਸੁਣ ਕੇ ਮੇਰਾ ਦਿਲ ਕੀਤਾ ਕਿ ਮੈਂ ਇਸ ਔਰਤ ਦਾ ਗਲਾ ਘੁੱਟ ਦੇਵਾਂ। ਮੈਨੂੰ ਬੇਚੈਨੀ ਹੋ ਰਹੀ ਸੀ ਕਿ ਮੈਂ ਰਾਜੂ ਨੂੰ ਪੁੱਛਿਆ ਕਿ ਉਹ ਆਦਮੀ ਤੁਹਾਨੂੰ ਕੀ ਕਹਿ ਰਿਹਾ ਸੀ। ਉਹ ਜ਼ਰੂਰ ਮੇਰੇ ਬਾਰੇ ਕੋਈ ਗੱਲ ਕਰ ਰਿਹਾ ਸੀ, ਕਿਉਂਕਿ ਮੈਂ ਹੀ ਇੱਕ ਕੁੜੀ ਬਚੀ ਸੀ ਜਿਸ ਨੂੰ ਕੋਈ ਲੈਣ ਲਈ ਨਹੀਂ ਆਇਆ ਸੀ। ਪਰ ਉਸਨੇ ਇਹ ਕਿਉਂ ਕਹਿ ਦਿੱਤਾ ਕਿ ਮੈਨੂੰ ਕੋਈ ਮਰਨ ਦਾ ਸ਼ੌਕ ਨਹੀਂ। ਮਾਲਕਣ ਰਾਜੂ ਨਾਲ ਪਤਾ ਨਹੀਂ ਕੀ ਗੱਲ ਕਰ ਰਹੀ ਸੀ। ਮੈਂ ਜਦੋਂ ਵੀ ਬਾਹਰ ਦੇਖਣ ਦੀ ਕੋਸ਼ਿਸ਼ ਕਰਦੀ ਤਾਂ ਮਾਲਕਣ ਉਸ ਦੇ ਨਾਲ ਹੀ ਬੈਠੀ ਹੁੰਦੀ। ਅਗਲੇ ਦਿਨ ਬਿਨਾਂ ਸੋਚਿਆਂ ਹੀ ਮੈਂ ਰਾਜੂ ਕੋਲ ਜਾ ਖੜ੍ਹੀ ਹੋਈ। ਉਹ ਮੈਨੂੰ ਦੇਖ ਕੇ ਘਬਰਾ ਗਿਆ। ਮੈਨੂੰ ਬਾਂਹ ਤੋਂ ਫੜ ਕੇ ਜਲਦੀ ਨਾਲ ਕਮਰੇ ਵਿੱਚ ਲੈ ਆਇਆ। ਉਹ ਕਹਿੰਦਾ, ਜੇ ਤੈਨੂੰ ਮਾਲਕਣ ਨੇ ਬਾਹਰ ਦੇਖ ਲਿਆ ਤਾਂ ਤੇਰੀ ਖੈਰ ਨਹੀਂ। ਮੈਂ ਉਸਨੂੰ ਕਿਹਾ, ਮੈਂ ਸਿਰਫ ਤੇਰੇ ਨਾਲ ਇੱਕ ਗੱਲ ਕਰਨੀ ਚਾਹੁੰਦੀ ਹਾਂ। ਪਰ ਉਸ ਨੇ ਮੇਰੀ ਕੋਈ ਗੱਲ ਸੁਣੇ ਬਿਨਾਂ ਹੀ ਮੈਨੂੰ ਅੰਦਰ ਰਹਿਣ ਲਈ ਕਿਹਾ। ਮੈਂ ਇਹ ਸੋਚ ਕੇ ਚੁੱਪ ਹੋ ਗਈ, ਚਲੋ ਮੇਰੀ ਇੱਜ਼ਤ ਬਚ ਗਈ ਹੈ। ਪਰ ਇਹ ਮੇਰੀ ਗਲਤਫਹਿਮੀ ਸਾਬਤ ਹੋਈ। ਜਦੋਂ ਸਾਰੀਆਂ ਕੁੜੀਆਂ ਆਪਣੇ-ਆਪਣੇ ਕੰਮ 'ਤੇ ਚਲੀਆਂ ਜਾਂਦੀਆਂ ਤਾਂ ਮੈਂ ਇਕੱਲੀ ਹੀ ਰਹਿ ਜਾਂਦੀ, ਤਾਂ ਬਾਹਰੋਂ ਇੱਕ ਮੁੰਡੇ ਦੀ ਆਵਾਜ਼ ਆਈ ਕਿ ਮੈਨੂੰ ਤਾਂ ਇਹ ਕੁੜੀ ਨਾਲ ਹੀ ਰਾਤ ਗੁਜ਼ਾਰਨੀ ਹੈ। ਇਹ ਸੁਣ ਕੇ ਮੇਰੀ ਜਾਨ ਹੀ ਨਿਕਲ ਗਈ। ਮੈਨੂੰ ਪਤਾ ਸੀ ਕਿ ਮੇਰੇ ਰੋਣ ਦਾ ਕੋਈ ਫਾਇਦਾ ਨਹੀਂ। ਰਾਜੂ ਮੈਨੂੰ ਕਹਿਣ ਲੱਗਾ, ਦੀਪੀ, ਫਿਕਰ ਨਾ ਕਰ, ਜਿਹੜਾ ਮੁੰਡਾ ਆ ਰਿਹਾ ਹੈ ਉਸ ਨਾਲ ਗੱਲ ਕਰ ਲਈਂ। ਮੈਂ ਉਸਨੂੰ ਗੁੱਸੇ ਵਿੱਚ ਕਿਹਾ, ਮੈਨੂੰ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਉਹ ਮੈਨੂੰ ਉਸ ਕਮਰੇ ਵਿੱਚ ਛੱਡ ਕੇ ਚਲਾ ਗਿਆ। ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਰਹੀ ਸੀ। ਉਹ ਮੁੰਡਾ ਦਰਵਾਜ਼ੇ ਵੱਲ ਦੀ ਮੂੰਹ ਕਰਕੇ ਖੜ੍ਹਾ ਸੀ। ਜਦੋਂ ਉਸਨੇ ਮੇਰੇ ਮੂੰਹ ਵੱਲ ਵੇਖਿਆ ਤਾਂ ਉਸ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ। ਮੇਰੇ ਮੁਹੱਲੇ ਵਾਲਾ ਪਰਮ ਸੀ। ਜਦੋਂ ਮੇਰੀ ਮਾਂ ਜਿਉਂਦੀ ਸੀ, ਇਸ ਪਰਮ ਨੇ ਆਪਣੇ ਲਈ ਮੇਰਾ ਰਿਸ਼ਤਾ ਮੰਗਿਆ ਸੀ, ਪਰ ਉਸ ਸਮੇਂ ਆਪਣੀ ਖੂਬਸੂਰਤੀ ਤੇ ਹੰਕਾਰ ਵਿੱਚ ਇਸ ਨੂੰ ਰਿਸ਼ਤੇ ਲਈ ਮਨ੍ਹਾ ਕਰ ਦਿੱਤਾ, ਕਿਉਂਕਿ ਪਰਮ ਦਾ ਇੱਕ ਐਕਸੀਡੈਂਟ ਵਿੱਚ ਪੈਰ ਖਰਾਬ ਹੋ ਗਿਆ ਸੀ, ਉਹ ਲੰਗੜਾ ਕੇ ਚੱਲਦਾ ਸੀ। ਮੈਂ ਇਹ ਕਹਿ ਕੇ ਰਿਸ਼ਤੇ ਤੋਂ ਮਨ੍ਹਾ ਕਰ ਦਿੱਤਾ ਕਿ ਮੈਂ ਕਿਸੇ ਲੰਗੜੇ ਨਾਲ ਵਿਆਹ ਕਿਉਂ ਕਰਵਾਵਾਂ। ਮੇਰੀ ਮਾਂ ਨੇ ਮੈਨੂੰ ਬਹੁਤ ਸਮਝਾਇਆ ਸੀ ਕਿ ਤੇਰੇ ਪਿਓ ਦੇ ਲੱਛਣਾਂ ਕਰਕੇ ਕੋਈ ਹੋਰ ਰਿਸ਼ਤਾ ਨਹੀਂ ਆਵੇਗਾ, ਤੂੰ ਇਸ ਨਾਲ ਬਹੁਤ ਸੁਖੀ ਰਹੇਂਗੀ, ਕਿਉਂਕਿ ਪਰਮ ਤੈਨੂੰ ਪਸੰਦ ਕਰਦਾ ਹੈ। ਜਦੋਂ ਮੈਂ ਰਿਸ਼ਤੇ ਨੂੰ ਮਨ੍ਹਾ ਕੀਤਾ ਤਾਂ ਉਸ ਤੋਂ ਬਾਅਦ ਪਰਮ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਕਿ ਉਹ ਮੈਨੂੰ ਬਹੁਤ ਪਿਆਰ ਕਰਦਾ ਹੈ ਤੇ ਮੇਰੀ ਹਰ ਖੁਸ਼ੀ ਦਾ ਖਿਆਲ ਰੱਖੇਗਾ। ਪਰ ਮੈਂ ਉਸ ਦੀ ਇੱਕ ਨਹੀਂ ਸੁਣੀ। ਮੈਂ ਉਸ ਨੂੰ ਗੁੱਸੇ ਨਾਲ ਕਿਹਾ, ਤੂੰ ਤਾਂ ਬਹੁਤ ਜ਼ਿਆਦਾ ਸਾਊ ਬਣਿਆ ਫਿਰਦਾ ਸੀ, ਅੱਜ ਮੇਰੀ ਲਾਚਾਰੀ ਦੇਖ ਕੇ ਤੂੰ ਆਪਣਾ ਅਸਲੀ ਰੰਗ ਵਿਖਾ ਦਿੱਤਾ। ਉਸ ਨੇ ਮੈਨੂੰ ਕਿਹਾ, ਹੌਲੀ ਬੋਲ, ਮੈਂ ਤੈਨੂੰ ਇੱਥੋਂ ਆਜ਼ਾਦ ਕਰਾਉਣ ਆਇਆ ਹਾਂ। ਉਸ ਦੀ ਗੱਲ ਸੁਣ ਕੇ ਮੈਂ ਸ਼ਾਂਤ ਹੋ ਗਈ। ਉਸ ਨੇ ਦੱਸਿਆ ਕਿ ਜਦ ਵੀ ਤੇਰੀ ਫੋਟੋ ਨੂੰ ਕੋਈ ਗ੍ਰਾਹਕ ਪਸੰਦ ਕਰਦਾ ਤਾਂ ਰਾਜੂ ਉਸ ਨੂੰ ਕਹਿ ਦਿੰਦਾ ਕਿ ਇਸ ਕੁੜੀ ਨੂੰ ਕੋਈ ਭਿਆਨਕ ਬਿਮਾਰੀ ਹੈ ਤੇ ਕੋਈ ਡਰਦਾ ਮਾਰਾ ਤੇਰੇ ਲਈ ਹਾਂ ਨਾ ਕਰਦਾ। ਇਨ੍ਹਾਂ ਦਿਨਾਂ ਦੇ ਦੌਰਾਨ ਮੈਂ ਤੈਨੂੰ ਛੁਡਵਾਉਣ ਲਈ ਪੈਸਿਆਂ ਦਾ ਇੰਤਜ਼ਾਮ ਕਰਨਾ ਚਾਹੁੰਦਾ ਸੀ, ਪਰ ਜੋ ਨਹੀਂ ਕਰ ਪਾ ਰਿਹਾ ਸੀ। ਪਰਮ ਨੇ ਇੱਕ ਸਕੀਮ ਸੋਚੀ। ਅੱਜ ਪਰਮ ਗ੍ਰਾਹਕ ਬਣ ਕੇ ਇੱਕ ਰਾਤ ਦੀ ਪੇਮੈਂਟ ਕਰਕੇ ਪਰਮ ਕੋਲ ਚਲਿਆ ਗਿਆ। ਰਾਜੂ ਨੇ ਇਸ ਕੋਠੇ ਦੀ ਮਾਲਕਣ ਨੂੰ ਚਾਹ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਦਿੱਤੀਆਂ ਹਨ। ਉਹ ਸਵੇਰ ਤੋਂ ਪਹਿਲਾਂ ਨਹੀਂ ਉੱਠੇਗੀ ਤੇ ਹੁਣ ਸਿਰਫ ਪਹਿਰੇਦਾਰੀ ਦੀ ਸਮੱਸਿਆ ਹੈ। ਮੈਂ ਆਪਣੇ ਆਪ 'ਤੇ ਸ਼ਰਮਿੰਦਾ ਹੋ ਰਹੀ ਸੀ ਕਿ ਇੱਕ ਛੋਟੀ ਜਿਹੀ ਦੀ ਕਮੀ ਦੇ ਕਾਰਨ ਇਸ ਇਨਸਾਨ ਨੂੰ ਮਨ੍ਹਾ ਕੀਤਾ ਸੀ। ਉਹ ਇਨਸਾਨ ਮੇਰੀ ਇੱਜ਼ਤ ਬਚਾਉਣ ਲਈ ਆਪਣੀ ਜਾਨ 'ਤੇ ਖੇਡ ਰਿਹਾ ਸੀ। ਮੈਂ ਰੋਂਦੇ ਹੋਏ ਉਸ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਮੈਂ ਉਸ ਨੂੰ ਮਾਫ਼ੀ ਮੰਗੀ ਤੇ ਉਸ ਨੇ ਮੈਨੂੰ ਮਾਫ਼ ਕਰ ਦਿੱਤਾ। ਉਸ ਨੇ ਮੈਨੂੰ ਹੌਸਲਾ ਦਿੱਤਾ ਕਿ ਫਿਕਰ ਨਾ ਕਰੀਂ, ਅਸੀਂ ਤੈਨੂੰ ਸਹੀ ਸਲਾਮਤ ਕੱਢ ਲਵਾਂਗੇ। ਅਸੀਂ ਇੱਕ ਖੂਬਸੂਰਤ ਤੇ ਬਹੁਤ ਸੋਹਣੀ ਜ਼ਿੰਦਗੀ ਇੱਜ਼ਤ ਵਾਲੀ ਜੀਵਾਂਗੇ। ਇੰਨੇ ਨੂੰ ਰਾਜੂ ਕਮਰੇ ਵਿੱਚ ਆਇਆ ਤੇ ਕਹਿਣ ਲੱਗਾ ਕਿ ਮਾਲਕਣ ਸੌਂ ਗਈ ਹੈ ਤੇ ਪਹਿਰੇਦਾਰ ਬਾਥਰੂਮ ਵਿੱਚ ਗਿਆ ਹੈ ਤੇ ਦੂਜੇ ਨੂੰ ਗੱਲਾਂ ਵਿੱਚ ਲਾ ਕੇ ਰੱਖਦਾ ਹਾਂ, ਤੁਸੀਂ ਛੇਤੀ ਭੱਜ ਜਾਓ। ਜਾਣ ਤੋਂ ਪਹਿਲਾਂ ਮੈਂ ਰਾਜੂ ਦਾ ਸ਼ੁਕਰੀਆ ਅਦਾ ਕੀਤਾ। ਉਸ ਨੇ ਮੇਰੇ ਸਿਰ ਪਲੋਸਿਆ ਤੇ ਮੈਨੂੰ ਕਿਹਾ ਕਿ ਮੈਂ ਤੈਨੂੰ ਆਪਣੀ ਛੋਟੀ ਭੈਣ ਮੰਨਦਾ ਹਾਂ। ਭੈਣ ਨੂੰ ਭਰਾਵਾਂ ਦਾ ਸ਼ੁਕਰੀਆ ਨਹੀਂ, ਬਲਕਿ ਭਰਾਵਾਂ ਦੇ ਹੱਕ ਜਤਾਉਣਾ ਚਾਹੀਦਾ ਹੈ। ਉਸ ਦੀ ਗੱਲ ਸੁਣ ਕੇ ਮੈਂ ਖੁਸ਼ ਹੋ ਗਈ ਤੇ ਜਲਦੀ ਨਾਲ ਗੇਟ ਵੱਲ ਵਧੀ। ਕੁਝ ਹੀ ਦੇਰ ਵਿੱਚ ਉਹ ਮੈਨੂੰ ਕੈਦ ਤੋਂ ਆਜ਼ਾਦ ਕਰਵਾ ਚੁੱਕਿਆ ਸੀ। ਹੁਣ ਮੈਂ ਇੱਕ ਖੁਸ਼ੀ ਭਰੀ ਜ਼ਿੰਦਗੀ ਆਪਣੇ ਸੁਪਨੇ ਲੈ ਰਹੀ ਸੀ। ਪਰਮ ਦੇ ਹੱਥ ਵਿੱਚ ਹੱਥ ਪਾ ਕੇ ਜਦੋਂ ਮੈਂ ਤੁਰ ਰਹੀ ਸੀ ਤਾਂ ਮੈਂ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਖੁਸ਼ਕਿਸਮਤ ਕੁੜੀ ਸਮਝ ਰਹੀ ਸੀ। ਮੈਨੂੰ ਪਰਮ ਨੇ ਕਿਹਾ ਕਿ ਮੇਰੇ ਪਿਓ ਨੇ ਜੂਏ ਦੀ ਆਦਤ ਨਹੀਂ ਛੱਡੀ ਸੀ। ਇੱਕ ਦਿਨ ਜੂਆ ਖੇਡਦੇ ਹੋਏ ਉਸ ਦੀ ਕਿਸੇ ਨਾਲ ਲੜਾਈ ਹੋ ਗਈ। ਇਸ ਵਜ੍ਹਾ ਨਾਲ ਕਿਸੇ ਨੇ ਉਸ ਦੇ ਸਿਰ ਵਿੱਚ ਕੋਈ ਤਿੱਖੀ ਚੀਜ਼ ਮਾਰ ਕੇ ਵਾਰ ਕਰ ਦਿੱਤਾ। ਉਹ ਥਾਂ 'ਤੇ ਹੀ ਮਰ ਗਿਆ। ਇਹ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਡਿੱਗੇ, ਪਰ ਮੈਂ ਛੇਤੀ ਹੀ ਸੰਭਲ ਗਈ ਕਿਉਂਕਿ ਅਜਿਹੇ ਪਿਓ ਨਾਲੋਂ ਬਿਨਾਂ ਪਿਓ ਦੇ ਹੀ ਠੀਕ ਸੀ। ਕੁਝ ਦਿਨਾਂ ਬਾਅਦ ਮੈਂ ਤੇ ਪਰਮ ਨੇ ਵਿਆਹ ਕਰਵਾ ਲਿਆ, ਇੱਕ ਨਵੇਂ ਸ਼ਹਿਰ ਵਿੱਚ ਵਸ ਗਏ। ਉੱਥੇ ਸਾਡਾ ਵਿਆਹ ਬਹੁਤ ਹੀ ਜ਼ਿਆਦਾ ਸਧਾਰਨ ਰੂਪ ਵਿੱਚ ਕੀਤਾ ਗਿਆ ਅਤੇ ਅਸੀਂ ਬਹੁਤ ਖੁਸ਼ ਸੀ।
ਪਰਮ ਮੇਰੀ ਹਰ ਖੁਆਇਸ਼ ਪੂਰੀ ਕਰਦਾ। 2 ਸਾਲ ਬਾਅਦ ਸਾਡੇ ਘਰ ਇੱਕ ਪਿਆਰੇ ਜਿਹੇ ਪੁੱਤਰ ਨੇ ਜਨਮ ਲਿਆ। ਹੁਣ ਮੈਂ ਇੱਕ ਪਿਆਰੀ ਤੇ ਖੁਸ਼ੀਆਂ ਭਰੀ ਜ਼ਿੰਦਗੀ ਬਤੀਤ ਕਰ ਰਹੀ ਸੀ, ਜਿਸ ਵਿੱਚ ਸਿਰਫ ਪਿਆਰ ਤੇ ਖੁਸ਼ੀਆਂ ਹੀ ਸਨ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।